ਕਿਸਾਨਾਂ ਨੂੰ ਸਰਵਨ ਸਿੰਘ ਪੰਦੇੜ ਦੇ ਵੱਲੋਂ ਇੱਕ ਵਾਰ ਫਿਰ ਤੋਂ ਪੰਜਾਬ ਸਰਕਾਰ ਤੇ ਨਿਸ਼ਾਨਾ ਸਾਧਿਆ ਗਿਆ ਤਦ ਅਸਲ ਇਹ ਕਿ ਸਰਵਨਪੰਦੇਰ ਨੇ ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਜਿਹੜਾ ਮੀਡੀਆ ਦੇ ਸਾਹਮਣੇ ਕਿਸਾਨਾਂ ਦੇ ਨਾਲ ਬੈਠ ਕੇ ਗੱਲਬਾਤ ਕਰਨ ਦਾ ਬਿਆਨ ਦਿੱਤਾ ਗਿਆ ਉਸ ਦਾ ਉਹਨਾਂ ਵੱਲੋਂ ਸਵਾਗਤ ਕੀਤਾ ਗਿਆ ਤਾਂ ਕਿਸਾਨ ਆਗੂ ਸਰਵਨਪੰਦੇਰ ਦਾ ਇਹ ਕਹਿਣਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਕੇਂਦਰ ਸਰਕਾਰ ਦੇ ਨਾਲ ਰਲ ਕੇ ਕਿਸਾਨਾਂ ਤੇ ਤਸ਼ੱਦਦ ਟਾ ਰਹੇ ਨੇ ਉਹਨਾਂ ਕਿਹਾ ਕਿ 31 ਮਈ ਤੱਕ ਨਸ਼ਾ ਖਤਮ ਕਰਨ ਦੀ ਗੱਲ ਹੋ ਰਹੀ ਸੀ ਪਰ ਪੰਜਾਬ ਦੇ ਨੌਜਵਾਨ ਅੱਜ ਵੀ ਮਰ ਰਹੇ ਨੇ ਉਹਨਾਂ ਕਿਹਾ ਕਿ ਤੁਹਾਡੇ ਰਾਜ ਦੇ ਵਿੱਚ ਮਾਫੀਆ ਵਧਿਆ ਚਾਹੇ ਬਾਸ ਮਾਫੀਆ ਹੋਵੇ ਕੇਵਲ ਨੈਟਵਰਕ ਮਾਫੀਆ ਹੋਵੇ ਹਰ ਇੱਕ ਦੇ ਵਿੱਚ ਜ਼ਾਫਾਈ ਹੋਇਆ ਤੇ ਕਿਸਾਨ ਆਗੂ ਦਾ ਕਹਿਣਾ ਹੈ कि ਜਿਹੜਾ ਨਸ਼ਾ ਤਸਕਰ ਸੀ ਉਸਨੇ 1000 ਰੁਪਏ ਦਿਹਾੜੀ ਤੇ ਅੱਗੇ ਨੌਜਵਾਨ ਰੱਖੇ ਹੋਏ ਨੇ ਜੋ ਇਹ ਕੰਮ ਕਰਦੇ ਨੇ ਤੇ ਇਸੇ ਦਾ ਸਭ ਤੋਂ ਵੱਡਾ ਕਾਰਨ ਬੇਰੁਜ਼ਗਾਰੀ ਹੈ ਤੁਸੀਂ ਵੇਖੋ ਕਿ ਕਿੰਨੀ ਬੇਰੁਜ਼ਗਾਰੀ ਹੈ ਤੁਸੀਂ ਬੇਰੁਜ਼ਗਾਰੀ ਖਤਮ ਕਰੋ ਨਸ਼ਾ ਆਪੇ ਖਤਮ ਹੋ ਜਾਵੇਗਾ ਤੇ ਉਹਨਾਂ ਦਾ ਕਹਿਣਾ ਹੈ ਕਿ ਭਾਰਤ ਮਾਲਾ ਯੋਜਨਾ ਦੇ ਤਹਿਤ ਕਿਸਾਨਾਂ ਦੀਆਂ ਜ਼ਮੀਨਾਂ ਤੇ ਜ਼ਬਰੀ ਕਬਜ਼ੇ ਹੋ ਰਹੇ ਨੇ ਜ਼ਮੀਨਾਂ ਦੇ ਵਿੱਚ ਗੈਸ ਪਾਈਪਲਾਈਨਾਂ ਪਾਈਆਂ ਜਾ ਰਹੀਆਂ ਨੇ ਤੇ ਇਸ ਦਾ ਵਿਰੋਧ ਕਰਦੇ ਨੇ ਤਮਰਿੰਦਰ ਸਾਹਿਬ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਗੁਰੂ ਸਰਵਨ ਸਿੰਘ ਧੰਦੇਰ ਨੇ ਇੱਕ ਵਾਰ ਫਿਰ ਤੋਂ ਪੰਜਾਬ ਆਪ ਸਰਕਾਰ ਨੂੰ ਲੰਮੇ ਹੱਥੀ ਲਿਆ ਉਹਨਾਂ ਕਈ ਮੁੱਦਿਆਂ ਤੇ ਸਰਕਾਰ ਦਾ ਘਰਾਉ ਕੀਤਾ ਅਤੇ ਕਿਹਾ ਕਿ ਜਿਸ ਤਰੀਕੇ ਨਾਲ ਸ਼ੰਭੂ ਤੇ ਖਨੋਰੀ ਤੋਂ ਮੋਰਚਾ ਚੱਕਿਆ ਗਿਆ ਤੇ ਵੱਡਾ ਤਸ਼ੱਦਦ ਕਿਸਾਨਾਂ ਤੇ ਟਾਇਆ ਗਿਆ ਜਿਸ ਨੂੰ ਲੈ ਕੇ ਉਹਨਾਂ ਦੇ ਵਿੱਚ ਕਾਫੀ ਰੋਸ ਨਜ਼ਰ ਆ ਰਿਹਾ ਉਹਨਾਂ ਦਾ ਕਹਿਣਾ ਹੈ ਕਿ ਪੰਜਾਬੀ ਇਸ ਦਾ ਮੂੰਹ ਤੋੜਵਾ ਜਵਾਬ ਜ਼ਰੂਰ ਦੇਣਗੇ ਮੈਂ ਸਰਵਰ ਸਿੰਘ ਪੰਦੇਰ ਕਿਸਾਨ ਮਿਹਨਦੂਰ ਸ਼ਰਸ਼ ਕਬਿੱਡੀ ਪੰਜਾਬ ਤੋਂ ਜਿਹੜਾ ਮੁੱਖ ਮੰਤਰੀ ਪੰਜਾਬ ਦਾ ਬਿਆਨ ਆਇਆ पीएससी ਕਿਸਾਨਾਂ ਨਾਲ ਬੈਠ ਕੇ মিডিਆ ਤੇ ਸਾਹਮਣੇ ਚਰਚਾ ਕਰਨਾ ਚਾਹੁੰਦੇ ਅਸੀਂ ਉਸ ਬਿਆਨ ਦਾ ਸਵਾਗਤ ਕਰਦੇ ਆਂ ਅਰੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਚੈਲੰਜ ਨੂੰ ਕਬੂਲ ਕਰਦੇ ਆਂ ਕਿ ਜਿੱਥੇ ਵੀ ਚਾਹੋ ਉਦਾਂ ਤੇ ਅਸੀਂ ਉਦਣ ਹੀ ਆਪਣੀਆਂ ਬੈਟਾਂ ਦੇਤੀਆਂ ਸੀ ਅਸੀਂ ਉੱਥੇ ਆਉਣ ਨੂੰ ਤਿਆਰ ਆਂ ਜਗ੍ਹਾ ਵੀ ਥੋੜੀ ਟਾਈਮ ਵੀ ਤੁਹਾਡਾ ਮੈਨੂੰ ਲੱਗਦਾ ਮੁੱਖ ਮੰਤਰੀ ਸਾਹਿਬ ਤੁਸੀਂ ਭਜੋਗੇ ਇਸ ਗੱਲ ਤੋਂ ਔਰ ਤੁਸੀਂ ਆਪਣੇ ਬਿਆਨ ਤੋਂ ਭੱਜ ਨਿਕਲਣਾ ਹੈਗਾ ਥੋਡੀ ਸਰਕਾਰ ਆ ਵਿਜੀਲੈਂਸ ਤੁਹਾਡੇ ਕੋ ਆ ਜਿਹੜੀ ਤੁਸੀਂ ਇਲਜ਼ਾਮ ਲਾਉਂਦੇ ਜੇ ਕਾਰ ਵੀ ਕਰਕੇ ਵਿਖਾਲਿਆ ਕਰੋ ਜੇ ਤੁਹਾਡੇ ਕੋ ਤੱਥ ਸਬੂਤ ਹੈਗੇ ਆ ਤੇ ਭਗਵੰਤ ਮਾਨ ਦੀ ਸਰਕਾਰ ਪੂਰੀ ਤਰ੍ਹਾਂ ਪੰਜਾਬ ਦੇ ਅੰਦਰ ਲੋਕ ਮਸਲਿਆਂ ਦਾ ਹੱਲ ਕਰਨ ਦੇ ਵਿੱਚ ਨਾਕਾਮ ਜਾਬ ਰਹੀ ਆ ਅਰ ਜਿਹੜੀ 나ਗਪੁਰ ਤੋਂ ਨੀਤੀ ਆ ਰਹੀ ਆ ਉਹੀ ਨੀਤੀ ਦਿੱਲੀ ਚ ਲਾਗੂ ਹੋ ਰਹੀ ਆ ਅਰ ਉਹੀ ਨੀਤੀ ਪੰਜਾਬ ਦੇ ਅੰਦਰ ਲਾਗੂ ਕੀਤੀ ਜਾ ਰਹੀ ਆ ਜਿਹੜਾ ਹੁਣ ਕਿਹਾ ਜਾਂਦਾ ਸੀ ਵੀ 31 ਤੱਕ ਨਸ਼ਿਆਂ ਦਾ ਖਾਤਮਾ ਕਰ ਦੇਣਾ ਤਾਂ ਹੁਣ ਤਾਂ ਬਠਿੰਡੇ ਅੰਦਰ ਨਸ਼ਾ ਤਸਕਰਾਂ ਨੇ ਜਿਹੜੇ ਨਸ਼ੇ ਦੇ ਖਿਲਾਫ ਲੜਨ ਵਾਲੀ ਆਮ ਜਨਤਾ ਉਹਦੀਆਂ ਲੱਤਾਂ ਤੋੜ ਦਿੱਤੀਆਂ ਕੱਲ ਵੀ ਨਸ਼ੇ ਦੀ ਓਵਰਡੋਜ਼ ਨਾਲ ਪੰਜਾਬ ਦੇ ਨੌਜਵਾਨ ਮਰੇ ਅੱਜ ਵੀ ਪਿੰਡਾਂ ਵਿੱਚ ਨਸ਼ਾ ਜਿਉਂਦਾ ਕਿਉਂ ਆ ਰਿਹਾ ਹੈਗਾ ਇਸ ਕੰਮ ਤੋਂ ਬੇਰੁਜ਼ਗਾਰੀ ਜ਼ਿਕਰ ਦੀ ਹੈਗੀ ਆ ਔਰ ਜਿਵੇਂ ਤੁਹਾਡੇ ਇੱਕ ਕੇਸ ਚ ਆ ਰਿਹਾ ਵੀ ਜਿਹੜਾ ਨਸ਼ਾ ਤਸਕਰ ਸੀਗਾ ਉਹਨੇ ਹਜ਼ਾਰ ਰੁਪਏ ਦਿਹਾੜੀ ਤੇ ਇਹ ਥੋੜੀ ਸਰਕਾਰ ਦੀ ਪੁਸ਼ਟੀ ਰਿਪੋਰਟ ਆ ਵੀ ਅੱਗੇ ਨੌਜਵਾਨ ਰੱਖੇ ਹੋਏ ਕੰਮ ਕਰਨ ਨੂੰ ਇਹ ਬੇਰੋਜ਼ਗਾਰੀ ਨੂੰ ਦੱਸਦੇ ਆ ਨਾ ਵੀ ਬੇਰੋਜ਼ਗਾਰੀ ਕਿੰਨੀ ਹੈ ਬੇਰੋਜ਼ਗਾਰੀ ਨੂੰ ਵੀ ਤੁਸੀਂ ਖਤਮ ਨਹੀਂ ਕਰ ਸਕੇ ਇਹ ਤੋਂ ਗਾਹਾਂ ਚਾਹੇ ਤੁਸੀਂ ਕਹਿੰਦੇ ਸੀ ਵੀ ਅਸੀਂ ਸੈਂਡ ਮਾਫੀਆ ਰੇਤ ਦਾ ਮਾਫੀਆ ਖਤਮ ਕਰਨਾ ਹੁਣ ਥੋੜਾ ਪੈਦਾ ਕੀਤਾ ਹੋਇਆ ਮਾਫੀਆ ਆ ਗਿਆ ਨਾ ਤੁਹਾਡੇ ਕੋ ਕੇਵਲ ਨੈਟਵਰਕ ਦਾ 마फिया ਖਤਮ ਹੋ ਸਕਿਆ ਜਿਉਂ ਦਾ ਤਿਉਹ ਤੁਸੀਂ ਬੱਸ 마फिया ਦਾ ਖਤਮ ਕਰਦਾ ਇਲਜ਼ਾਮ ਲਾਉਂਦੇ ਸੀ ਤੁਹਾਡੀ ਸਰਕਾਰ ਵਲੇ ਕੋਈ ਵੀ ਨਵੀਆਂ ਬੱਸਾਂ ਨਹੀਂ ਪਈਆਂ ਹੈਗੀਆਂ ਸਗੋਂ ਗਿਣਤੀ ਘਟੀ ਹੈਗੀ ਸੋ ਬੱਸ 마फिया ਤੁਹਾਡੀ ਸਰਕਾਰ ਚ ਵਧਿਆ ਹੈਗਾ ਘਟਿਆ ਨਹੀਂ ਹੈਗਾ ਜਿੱਥੋਂ ਤੱਕ ਖੇਤੀ ਸੰਕਟ ਦਾ ਹੱਲ ਕਰਨਾ ਸੀ ناکਾਮਜਾਬ ਰਹੇ ਨਾ ਤੁਸੀਂ ਕਿਸੇ ਫਸਲਾਂ ਤੇ ਐਮਐਸਪੀ ਸਾਨੂੰ ਲੀਗਲ ਗਰੰਟੀ ਕਾਨੂੰਨ ਦੇ ਸਕੇ ਨਾ ਤੁਸੀਂ ਕਿਸਾਨਾਂ ਨੂੰ ਕਰਜ਼ੇ ਮੁਕਤ ਕਰ ਸਕੇ ਜਾਨੀ ਕਿ ناکਾਮ ਜਾਬ ਸਰਕਾਰ ناکਾਮੀਆਂ ਲਕਾਉਣ ਵਾਸਤੇ ਹੁਣ ਜਿਹੜੇ ਹਕੀਕੀ ਮੈਨਾਂ ਵਿੱਚ ਕਿਸਾਨ ਜਿਹੜਾ ਤੁਹਾਡੇ ਅੱਖਾਂ ਦੇ ਸਾਹਮਣੇ ਰੋੜਾ ਰੜਕਦੇ ਨੇ ਵੀ ਇਹੀ ਹਕੀਕੀ ਰੂਪ ਵਿੱਚ ਕਿਉਂਕਿ ਅਸੀਂ ਟਵੀਟਾਂ ਤੇ ਵਿਰੋਧ ਕਰਨ ਵਾਲੇ ਨਹੀਂ ਬਿਆਨ ਤੇ ਵਿਰੋਧ ਕਰਨਾ ਅਸੀਂ ਜ਼ਮੀਨ ਤੇ ਖੜ ਕੇ ਜੋ ਡੈਮੋਕਰੇਸੀ ਵਿੱਚ ਵਿਸ਼ਵਾਸ ਰੱਖ ਕੇ ਜਦੋਂ ਤੁਸੀਂ ਪਿੰਡਾਂ ਚ ਆ ਰਹੇ ਹੋ ਤੁਹਾਡੇ ਐਮ.ਐਲ.ਏ ਆ ਰਹੇ ਆ ਤੁਹਾਡੇ ਐਮ.ਪੀ ਆ ਰਹੇ ਆ ਤੁਹਾਡੇ ਮੰਤਰੀ ਆ ਰਹੇ ਪੀਸਫੁਲੀ ਢੰਗ ਨਾਲ ਸਵਾਲ ਕਰਦੇ ਆ ਸਾਡੇ ਸਵਾਲਾਂ ਦੇ ਜਵਾਬ ਨਹੀਂ ਹੈਗੇ ਇਹਨਾਂ ਮੁੱਦਿਆਂ ਨੂੰ ਲੈ ਕੇ ਜਿਹੜੇ ਮੈਂ ਗਨਾਏ ਆ ਅਰ ਸ਼ੰਭੂ ਤੇ ਖਰੌਰੀ ਦੇ ਮੋਰਚੇ ਤੇ ਪਾਪ ਕਮਾ ਕੇ ਤੁਸੀਂ ਜਿਵੇਂ ਤਸ਼ੱਦਦ ਜਬਰ ਟਾ ਕੇ ਤੁਸੀਂ ਕਿਸਾਨ ਖਦੇੜੇ ਆ ਤੁਹਾਡੇ ਕੋਲ ਜਵਾਬ ਨਹੀਂ ਹੈਗਾ ਐਸ.ਕੇ.ਐਮ ਦੀ ਮੀਟਿੰਗ ਜੋ ਤੁਸੀਂ ਭੱਜ ਗਏ ਅਰ ਜੋ ਕੁਝ ਉਹਦੋਂ ਬੋਲਿਆ ਥੋਥੋ ਜਵਾਬ ਨਹੀਂ ਹੈਗਾ ਚੌਂਤੇ ਵਾਲੇ ਸਕੂਲ ਦੇ ਸਟਾਫ ਨਾਲ ਜੋ ਕੁਝ ਤੁਸੀਂ ਕੀਤਾ ਉਹ ਤੁਹਾਡੇ ਕੋਲ ਤੇ ਹੁਣ ਜਿਹੜਾ ਬਠਿੰਡੇ ਅੰਦਰ ਕਨਸੋਹਾ ਪਿੰਡ ਦੱਸਿਆ ਜਾ ਰਿਹਾ ਜਿੱਥੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਤੁਸੀਂ ਬੀਕੇ ਜੂ ਸਿੱਧੂਪੁਰ ਦੇ ਕਾਕਾ ਸਿੰਘ ਕੋਟਲਾ ਸਮੇਤ ਸੈਂਕੜੇ ਕਿਸਾਨਾਂ ਤੇ ਪੁਲਿਸ ਜ਼ਬਰ ਟਾ ਕੇ ਉਹਨਾਂ ਨੂੰ ਜੇਲ੍ਹਾਂ 'ਚ ਡੱਕਿਆ ਹੋਇਆ ਵਾ ਔਰ ਉਹ ਲੰਮੀਆਂ ਭੁਖ ਹੜਤਾਲਾਂ ਤੇ ਆ ਇਹਦੀ ਵੀ ਨਿੰਦਿਆ ਕਰਦੇ ਔਰ ਮੰਗ ਕਰਦੇ ਆ ਵੀ ਸਾਨੂੰ ਮਜਬੂਰ ਨਾ ਕਰਿਓ ਤੇ ਖੰਡ ਅੰਦੋਲਨ ਕਰ ਲਈ ਉਹ ਬੰਦੇ ਤੁਰੰਤ ਰਿਹਾ ਕਰੋ ਇਹ ਠੀਕ ਨਹੀਂ ਹੈਗਾ ਸੋ ਪੰਜਾਬ ਅੰਦਰ ਜੇ ਮਜ਼ਦੂਰ ਜਿਲਾ ਕੇਂਦਰਾਂ ਤੇ ਪ੍ਰਦਰਸ਼ਨ ਕਰਨਾ ਚਾਹੁੰਦੇ ਹੀ ਮਜ਼ਦੂਰ ਲੀਡਰਾਂ ਦੀਆਂ ਘਰਾਂ ਚੋਂ ਗ੍ਰਿਫਤਾਰੀਆਂ ਹੋ ਗਈਆਂ ਤੁਹਾਡਾ ਜਿਹੜਾ ਅਸੀਂ ਕਹਿੰਦੇ ਨਾ ਪੁਲਿਸ ਰਾਜ ਨੂੰ ਵਿੱਚ ਪੰਜਾਬ ਬਦਲਿਆ ਉਹਦੀਆਂ ਨਿਸ਼ਾਨੀਆਂ ਨੇ ਵੀ ਪੁਲਿਸ ਦਾ ਰਾਜ ਕਰਤਾ ਸੋ ਇਸ ਕਰਕੇ ਮੁੱਖ ਮੰਤਰੀ ਸਾਹਿਬ ਦੇ ਭਿਆਨ ਨੂੰ ਅਸੀਂ ਕੰਨੇ ਵੀ ਸਾਨੂੰ ਚੈਲੰਜ ਕਬੂਲ ਹੈ ਜਿੱਥੇ ਮਰਜ਼ੀ ਆਉਣਾ ਆਓ ਔਰ ਕੇਂਦਰ ਦੀਆਂ ਪੂਰੀਆਂ ਚਾਲਾਂ ਦੇ ਨਾਲ ਰਲ ਕੇ ਸਾਡਾ ਮੁੱਖ ਮੰਤਰੀ ਚਾਲਾਂ ਚੱਲ ਰਿਹਾ ਹੈਗਾ ਵਾ ਔਰ ਪੂਰੀ ਤਰ੍ਹਾਂ ਕਾਰਪੋਰੇਟ ਦਾ ਅਜੰਡਾ ਕੇਂਦਰ ਤੇ ਪੰਜਾਬ ਜੰਮ ਕਰ ਲਾਗੂ ਕਰ ਰਿਹਾ ਜਿਹੜਾ ਪਾਣੀ ਪ੍ਰਦੂਸ਼ਣ ਰੋਕਥਮ ਤੇ ਨਿਯੰਤਰਣ ਸੋਧ ਐਕਟ 2025 ਜਿਹੜਾ ਵਾ ਇਹਨਾਂ ਨੇ 24 ਪਾਸ ਕੀਤਾ 25 ਜਿਹੜਾ 1974 ਵਾਲਾ ਸੀ ਭਾਜਪਾ ਨੇ ਕੇਂਦਰ ਚ ਪਾਸ ਸਾ ਕੇਂਦਰ ਦੀ ਕੋਈ ਸਰਕਾਰ ਨੇ ਪਾਸ ਨਹੀਂ ਕੀਤਾ ਪਹਿਲੋਂ ਪੰਜਾਬ ਦੇ ਮੁੱਖ ਮੰਤਰੀ ਨੇ ਧਰੋਹ ਕਮਾਇਆ ਪੰਜਾਬ ਅੰਦਰ ਗੰਦਾ ਪਾਣੀ ਪਾਉਣ ਵਾਲਿਆਂ ਨੂੰ 6 ਸਾਲ ਦੀ ਸਜ਼ਾ ਤੋਂ ਮੁਕਤੀ ਕਰ ਦਿੱਤੀ ਇਹਦੋਂ ਗਾ ਜਿਹੜੀਆਂ ਵੀ ਭਾਰਤ ਮਾਲਾ ਯੋਜਨਾ ਤ ਹ ਸੜਕਾਂ ਨਿਕਲ ਰਹੀਆਂ ਕਿਸਾਨਾਂ ਨੂੰ ਕੁੱਟ ਕੇ ਜਬਰੀ ਪੁਲਿਸ ਰਾਹੀਂ ਉਹਨਾਂ ਦੇ ਕਬਜ਼ੇ ਲਏ ਜਾ ਰਹੇ ਗੈਸ ਪੈਪਰ ਲਗਾਈਆਂ ਜਾ ਰਹੀਆਂ ਪੰਜਾਬੀ ਇਸ ਜ਼ਬਰਦਸਤ ਮੂੰਹ ਤੋੜਵਾ ਜਵਾਬ ਦੇਣਗੇ ਔਰ ਅਸੀਂ ਕੇਮਮ ਵੱਲੋਂ ਜੋ ਜ਼ਬਰ ਪੰਜਾਬ ਅੰਦਰ ਹੋ ਰਿਹਾ ਉਹਦੀ ਵੀ ਨਿੰਦਿਆ ਕਰਦੇ ਹਾਂ ਗ੍ਰਿਫਤਾਰ ਕਿਸਾਨਾਂ ਦੀ ਰਿਹਾਈ ਦੀ ਮੰਗ ਕਰਦੇ ਹਾਂ ਔਰ ਤੁਹਾਡੇ ਚੈਲੰਜ ਨੂੰ ਕਬੂਲ ਕਰਦੇ ਹਾਂ ਜਦੋਂ ਮਰਜ਼ੀ ਸਾਧ ਲਿਓ ਧੰਨਵਾਦ